ਯੋਗ ਸੰਤ ਬਾਬਾ ਸੁਰਜਣ ਸਿੰਘ ਜੀ ਰੋਪੜ ਫੂਲ ਤੋਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਅਸਥਾਨ ਤੋਂ ਆਏ ਨੇ। ਸੋ ਉਹਨਾਂ ਨੂੰ ਬੇਨਤੀ ਹੈ, ਉਹ ਦਸ ਮਿੰਟ ਵਾਸਤੇ ਆਪ ਸੰਗਤਾਂ ਦੇ ਨਾਲ ਪ੍ਰਵਚਨਾਂ ਦੀ ਸਾਂਝ ਪਾਉਣਗੇ। ਜੋ ਵੀ ਮਾਈ ਭਾਈ ਜਿਨ੍ਹਾਂ ਨੇ ਜਲ ਪਾਣੀ ਛਕ ਲਿਆ, ਲੰਗਰ ਪਾਣੀ ਛਕ ਲਿਆ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਉਹ ਗੁਰੂ ਦਰਬਾਰ ਵਿੱਚ ਸੱਜ ਕੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਆਓ ਪ੍ਰਵਚਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਾਰੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਮਹਾਂਪੁਰਸ਼ਾਂ ਦੀ ਨਿੱਘੀ ਤੇ ਮਿੱਠੀ ਯਾਦ ਦੇ ਵਿੱਚ ਜੁੜ ਕੇ ਬੈਠੀਆਂ ਹਨ। ਬਹੁਤ ਪਿਆਰਾ ਕੀਰਤਨ ਭਾਈ ਸਾਹਿਬ ਕਰ ਰਹੇ ਸੀ ਰਾਗਾਂ ਦੇ ਵਿੱਚ। ਸੋ ਆਓ ਥੋੜਾ ਸਮਾਂ ਮਨ ਬਿਰਤੀਆਂ ਇਕਾਗਰ ਕਰਕੇ ਬੈਠਣ ਦੀ ਕਿਰਪਾਲਤਾ ਕਰੀਏ ਤਾਂ ਕਿ ਸਾਡੇ ਸਵਾਸ ਸਫਲੇ ਹੋ ਸਕਣ। ਜ਼ਿੰਦਗੀ ਸਵਾਸਾਂ ਦੇ ਰੂਪ ਵਿੱਚ ਮਿਲੀ ਹੈ, ਨਾ ਕਿ ਜ਼ਿੰਦਗੀ ਸਾਲਾਂ ਦੇ ਰੂਪ ਵਿੱਚ ਹੈ। ਸਵਾਸ ਆਉਂਦਾ ਹੈ ਤਾਂ ਜੀਵਤ ਹਾਂ, ਜਦੋਂ ਸਵਾਸਾਂ ਰੂਪੀ ਜਿਹੜੀ ਧੜਕਣ ਹੈ ਉਹ ਰੁਕ ਜਾਂਦੀ ਹੈ, ਉਦੋਂ ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ। ਸੋ ਮਹਾਂਪੁਰਸ਼ਾਂ ਨੇ ਸਾਰੀ ਜ਼ਿੰਦਗੀ, ਸਾਰਾ ਜੀਵਨ ਨਾਮ ਜਪਣ ਚ ਲਾਇਆ। ਆਪ ਜਪੇ ਅਵਰਾ ਨਾਮ ਜਪਾਵੇ, ਆਪ ਜਪਿਆ ਤੇ ਦੂਜਿਆਂ ਨੂੰ ਨਾਮ ਜਪਾਇਆ। ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਵਚਨ ਹਨ। ਕਹਿੰਦੇ ਭਾਈ ਵੱਡੇ ਭਾਗ ਕਿਹਨਾਂ ਦੇ ਹਨ, ਵੱਡੇ ਭਾਗਾਂ ਵਾਲੇ ਕੌਣ ਹਨ? ਮਹਾਰਾਜ ਗੁਰਬਾਣੀ ਉਚਾਰਨ ਕਰਦੇ ਨੇ ਕਿ ਉਹਨਾਂ ਸੰਤਾਂ ਦੇ, ਮਹਾਂਪੁਰਸ਼ਾਂ ਦੇ, ਰੱਬ ਦੇ ਪਿਆਰਿਆਂ ਦੇ, ਪਰਮੇਸ਼ਰ ਦੇ ਪਿਆਰਿਆਂ ਦੇ ਵੱਡੇ ਭਾਗ ਹਨ। ਸੰਤ ਬਾਬਾ ਖੇਮ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਤੇ ਨਿੱਘੀ ਯਾਦ ਵਿੱਚ ਆਪਾਂ ਜੁੜ ਕੇ ਬੈਠੇ ਹਾਂ, ਜੋ ਇਸ ਸਥਾਨ ਦੀ ਸੇਵਾ ਨਿਭਾ ਰਹੇ ਨੇ ਸੰਤ ਬਾਬਾ ਨਛੱਤਰ ਸਿੰਘ ਜੀ, ਬੜੇ ਪ੍ਰੇਮ ਵਾਲੇ ਗੁਰਮੁਖ ਕਹਿ ਲਈਏ, ਗਿਆਨੀ ਜੀ ਕਹਿ ਲਈਏ, ਇਹਨਾਂ ਨੂੰ ਮਹਾਂਪੁਰਸ਼ ਕਹਿ ਲਈਏ। ਸਾਧ ਜਿੰਨੀ ਵੀ ਉਪਮਾ ਕੀਤੀ ਜਾਵੇ ਉਹ ਥੋੜੀ ਹੈ। ਇਹ ਬੜੇ ਪਿਆਰ ਵਾਲੇ ਨੇ, ਸਭ ਨੂੰ ਪਿਆਰ ਕਰਦੇ ਨੇ। ਅਸਲ 'ਚ ਕਹਿੰਦੇ ਵੱਡੇ ਭਾਗ ਉਹਨਾਂ ਮਹਾਂਪੁਰਸ਼ਾਂ ਦੇ ਹੋਇਆ ਕਰਦੇ ਨੇ ਜਿਹੜੇ ਜਿਨ੍ਹਾਂ ਕੋਲ ਭਾਈ ਨਾਮ ਰੂਪੀ ਖਜ਼ਾਨਾ ਹੁੰਦਾ। ਸੰਤ ਬਾਬਾ ਖੇਮ ਸਿੰਘ ਜੀ, ਉਹਨਾਂ ਕੋਲ ਨਾਮ ਰੂਪੀ ਖਜ਼ਾਨਾ ਸੀ। ਸਾਡੇ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਜਿਨ੍ਹਾਂ ਨੇ ਇਸ ਇਲਾਕੇ 'ਚ ਬਹੁਤ ਕੀਰਤਨ ਕੀਤੇ, ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੋੜਿਆ, ਨਸ਼ੇ ਛਡਾਏ, ਬੜੇ ਗੁਰਸਿੱਖ ਮਿਲਦੇ ਨੇ। ਕਹਿੰਦੇ ਬਾਬਾ ਜੀ ਦਾ ਕੀਰਤਨ ਸੁਣ ਕੇ ਅਸੀਂ ਬਹੁਤ ਸ਼ਰਾਬ ਪੀਂਦੇ ਸੀ, ਸ਼ਰਾਬ ਛੱਡ ਦਿੱਤੀ। ਮਹਾਂਪੁਰਸ਼ਾਂ ਦਾ ਕੀਰਤਨ ਸੁਣ ਕੇ ਅਸੀਂ ਕਦੇ ਗੁਰੂ ਘਰ ਨਹੀਂ ਸੀ ਗਏ, ਗੁਰੂ ਘਰ ਜਾਣ ਲੱਗ ਪਏ। ਕਦੀ ਅਸੀਂ ਅੰਮ੍ਰਿਤ ਬਾਰੇ ਸੋਚਿਆ ਨਹੀਂ ਸੀ, ਅਸੀਂ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ। ਤੇ ਮਹਾਂਪੁਰਸ਼ਾਂ ਦੀ ਕਿੱਡੀ ਵੱਡੀ ਦੇਣ ਹੁੰਦੀ ਹੈ ਇਸ ਇਲਾਕੇ ਦੇ ਵਿੱਚ। ਸੰਤ ਬਾਬਾ ਖੇਮ ਸਿੰਘ ਜੀ ਆ ਜੋ ਸਥਾਨ ਹੈ, ਕਿੱਡੀ ਵੱਡੀ ਦੇਣ ਹੈ। ਤੇ ਗੁਰਬਾਣੀ ਚ ਭਾਈ ਜਸਨਾ ਕੀਤਾ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰਨਾਮਾ, ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਕਹਿੰਦੇ ਉਹਨਾਂ ਸਤਪੁਰਸ਼ਾਂ ਦੇ, ਰੱਬ ਦੇ ਪਿਆਰਿਆਂ ਦੇ, ਪਰਮੇਸ਼ਰ ਦੇ ਪਿਆਰਿਆਂ ਦੇ ਵੱਡੇ ਭਾਗ ਹਨ। ਮਹਾਂਪੁਰਸ਼ਾਂ ਦੇ ਸੰਤ ਬਾਬਾ ਖੇਮ ਸਿੰਘ ਖੇਮ ਸਿੰਘ ਜੀ ਵਰਗੇ ਮਹਾਂਪੁਰਸ਼ਾਂ ਦੇ ਵੱਡੇ ਭਾਗ ਹਨ, ਜਿਨ੍ਹਾਂ ਕੋਲ ਨਾਮ ਰੂਪੀ ਖਜ਼ਾਨਾ ਸੀ। ਬੜਾ ਔਖਾ ਹੈ ਨਾਮ ਰੂਪ ਰੂਪੀ ਖਜ਼ਾਨਾ ਇਕੱਠਾ ਕਰਨਾ, ਬਹੁਤ ਔਖਾ ਹੈ। ਵੈਸੇ ਤਾਂ ਨਾਮ ਜਪਣਾ ਹੀ ਬੜਾ ਔਖਾ ਹੈ। ਆਪਾਂ ਕਹਿ ਦਿੰਦੇ ਆ ਕਿ ਨਾਮ ਜਪਿਆ ਕਰੋ, ਪਰ ਜਦੋਂ ਜਪਣਾ ਪੈਂਦਾ ਬੜਾ ਔਖਾ ਹੈ। ਦੁਨੀਆ ਦੀ ਮਮਤਾ ਛੱਡਣੀ, ਦੁਨੀਆ ਦੇ ਮੋਹ ਛੱਡਣੇ, ਸੱਸ ਦੁਨੀਆ ਵੱਲੋਂ ਉਦਾਸ ਰਹਿਣਾ, ਉਦਾਸੀ ਧਾਰਨ ਕਰਨੀ, ਇਹ ਬੜੀ ਮੁਸ਼ਕਲ ਹੈ। ਪਰ ਧੰਨ ਉਹ ਮਹਾਂਪੁਰਸ਼, ਧੰਨ ਉਹ ਰੱਬ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਗੁਰੂ ਕੀ ਸੰਗਤ, ਗੁਰੂ ਪਿਆਰੇ, ਜਿਹੜੇ ਆਪ ਜਪਦੇ ਸੀ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੋੜ ਗਏ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰਨਾਮਾ, ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾਂ ਕੇ ਕਾਮਾ। ਉਹਨਾਂ ਦਾ ਆਇਆ ਵੀ ਸਫਲਾ, ਉਹ ਆਏ ਵੀ ਪ੍ਰਵਾਨ, ਉਹਨਾਂ ਦੀ ਸੇਵਾਵਾਂ ਕੀਤੀਆਂ ਵੀ ਸਫਲੀਆਂ। ਬੋਲੋ ਸਤਨਾਮ ਸ੍ਰੀ, ਫੇਰ ਬੋਲੋ ਭਾਈ ਸਤਨਾਮ ਸ੍ਰੀ। ਮੈਨੂੰ ਦੱਸ ਰਹੇ ਸੀ ਗੁਰੂ ਪਿਆਰੇ ਕਿ ਸੰਤ ਬਾਬਾ ਖੇਮ ਸਿੰਘ ਮਹਾਂਪੁਰਸ਼ ਹੈ, ਜਿਨ੍ਹਾਂ ਦੀ ਯਾਦ 'ਚ ਬੈਠੇ ਹੈ, ਉਹਨਾਂ ਨੇ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਬੜੀ ਸੇਵਾ ਕੀਤੀ। ਜੋ ਦਰਸ਼ਨੀ ਡਿਊਢੀ ਹੈ ਉਹਦੀ ਸੇਵਾ ਨਿਭਾਈ। ਖੈਰ ਅਸੀਂ ਤਾਂ ਛੋਟੇ ਹੋਣਗੇ, ਸ਼ਾਇਦ ਸਾਡਾ ਜਨਮ ਆਪਾਂ ਛੋਟੇ ਹੋਣਗੇ, ਜਿਨ੍ਹਾਂ ਗੁਰਸਿੱਖਾਂ ਨੇ, ਰੱਬ ਦੇ ਪਿਆਰੇ ਨੇ, ਪਰਮੇਸ਼ਰ ਦੇ ਪਿਆਰਿਆਂ ਨੇ ਉਹਨਾਂ ਦੇ ਦਰਸ਼ਨ ਕੀਤੇ, ਆਪਾਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ। ਬੋਲੋ ਸਤਨਾਮ ਸ੍ਰੀ। ਆਪਾਂ ਉਹਨਾਂ ਦੇ ਦਰਸ਼ਨ ਕਰ, ਆਪਾਂ ਵੀ ਭਾਗਾਂ ਵਾਲੇ ਹਾਂ। ਕਹਿੰਦੇ ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾਂ ਕੇ ਕਾਮਾਂ, ਉਹਨਾਂ ਦੇ ਸੇਵਾਵਾਂ ਕੀਤੀਆਂ ਵੀ ਸਫਲੀਆਂ। ਤੇ ਆਪਣਾ ਆਪਣੇ ਬਾਰੇ ਵੀ ਗੁਰਬਾਣੀ ਚ ਆਉਂਦਾ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ।
ਆਪਾਂ ਕਹਿੰਦੇ ਕੰਮ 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 ਨਹੀਂ ਮੁੱਕਦੇ ਜੀ। ਅੱਜ ਕੀਰਤਨ ਸੁਣਨ ਨਹੀਂ ਜਾਣਾ, ਅੱਜ ਕੀਰਤਨ ਦਰਬਾਰ ਹੋ ਰਿਹਾ ਹੈ, ਅੱਜ ਕੀਰਤਨ ਦਰਬਾਰ 'ਚ ਨਹੀਂ ਜਾਣਾ, ਸਾਡੇ ਕੰਮ ਕੌਣ ਕਰੇਗਾ? ਸਾਡੇ ਮਹਾਂਪੁਰਸ਼ ਕਿਹਾ ਕਰਦੇ ਸੀ, ਉਹ ਤੁਸੀਂ ਨਾਮ ਜਪੋ, ਤੁਸੀਂ ਬਾਣੀ ਪੜੋ, ਸਿਮਰਨ ਕਰੋ, ਬੰਦਗੀ ਕਰੋ, ਤੁਸੀਂ ਗੁਰੂ ਤੇ ਭਰੋਸੇ ਛੱਡ ਦਿਓ, ਤੁਹਾਡੇ ਕੰਮ ਗੁਰੂ ਨਾਨਕ ਕਰੇਗਾ। ਵੈਸੇ ਇੱਕ ਭੁਲੇਖਾ ਹੀ ਹੈ, ਇੱਕ ਭੁਲੇਖਾ ਹੀ ਹੈ, ਕੰਮ ਸਤਿਗੁਰ ਪਾਤਸ਼ਾਹ ਕਰਦੇ ਨੇ। ਅਸੀਂ ਡਬਈ ਤੋਂ ਆਏ ਹਾਂ, ਕੱਲ ਦੀ ਗੱਲ ਹੈ, ਜਦੋਂ ਅਸੀਂ ਆਉਣਾ ਸੀ, ਮੈਂ ਕੁਦਰਤੀ ਤੁਹਾਨੂੰ ਗੁਰਬਾਣੀ ਦੀ ਤਾਕਤ ਦੀ ਗੱਲ ਦੱਸਣ ਲੱਗਾ। ਗੁਰਬਾਣੀ ਦੇ ਸ਼ਬਦ ਵਿੱਚ ਇੰਨੀ ਤਾਕਤ, ਇੰਨੀ ਸ਼ਕਤੀ ਹੈ। ਖੈਰ ਅਸੀਂ ਵਾਪਸ ਆਉਣਾ ਸੀ, ਕੁਦਰਤੀ ਉੱਥੇ ਮਜੈਲ ਇਰਾਕ ਵੱਲੋਂ ਇੱਕ ਤੁਰਕੀ ਮੁਲਕ ਸੀ, ਉੱਤੇ ਮਜੈਲ ਮਾਰੀ ਗਈ। ਅਸੀਂ ਸੋਚਿਆ ਸਾਡੀ ਤਾਂ ਜੋ ਕੈਂਸਲ ਹੋ ਗਈ, ਜੋ ਅਸੀਂ ਜਹਾਜ਼ ਰਾਹੀਂ ਆਉਣਾ ਸੀ ਸਾਡੀ ਉਹ ਕੈਂਸਲ ਹੋ ਗਈ। ਸੋਚਿਆ ਕਿਵੇਂ ਜਾਵਾਂਗੇ। ਕਈ ਕਹਿ ਰਹੇ ਸੀ ਦਸ ਦਿਨ ਫਲੈਟਾਂ ਬੰਦ ਰਹਿਣਗੀਆਂ, ਕੋਈ ਕਹਿ ਰਿਹਾ ਸੀ ਹਫ਼ਤਾ ਫਲੈਟਾਂ ਬੰਦ ਰਹਿਣਗੀਆਂ। ਅਸੀਂ ਸਾਰੀ ਰਾਤ ਸ਼ਬਦ ਦਾ ਜਾਪ ਕੀਤਾ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸਾ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸਾਰੀ ਰਾਤ ਜਦੋਂ ਸ਼ਬਦ ਦਾ ਜਾਪ ਕੀਤਾ, ਜਦੋਂ ਅਸੀਂ ਅੰਮ੍ਰਿਤ ਵੇਲੇ ਸਿਕਿਉਰਿਟੀ ਵਾਲੇ ਨੂੰ ਮਿਲੇ, ਸਿਕਿਉਰਿਟੀ ਵਾਲਾ ਲੱਗਾ ਕਹਿਣ, ਕਹਿੰਦੇ ਜੀ ਸੀਸ ਫਾਇਰ ਹੋ ਗਿਆ, ਦੋਨਾਂ ਮੁਲਕਾਂ ਦਾ ਸਮਝੌਤਾ ਹੋ ਗਿਆ, ਫਲੈਟਾਂ ਚੱਲ ਪਈਆਂ। ਸਿਰਫ ਇੱਕ ਦਿਨ ਵਾਸਤੇ ਫਲੈਟਾਂ ਚੱਲੀਆਂ। ਅਸੀਂ ਪੰਜਾਬ ਆਏ। ਇਹ ਕਿਹਦੀ ਕਿਰਪਾ ਹੈ? ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸ਼ਬਦ ਦੀ ਕਿਰਪਾ ਹੈ। ਕਈ ਕਹਿੰਦੇ ਕੰਮ ਕੌਣ, ਸਾਡੇ ਕੰਮ ਕਿਵੇਂ ਹੋਣਗੇ? ਕੰਮ ਗੁਰੂ ਸਾਹਿਬ ਕਰਨਗੇ ਤੁਹਾਡੇ। ਆ ਸਾਡੇ ਕਥਾਵਾਚਕ ਭਾਈ ਸਾਹਿਬ ਬਹੁਤ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਬੈਠੇ ਨੇ, ਜੋ ਸਾਰੇ ਵਰਲਡ ਦੇ ਵਿੱਚ ਮਹਾਂਪੁਰਸ਼ਾਂ ਦੇ ਵਾਂਗ ਇਹ ਵੀ ਕਥਾ ਕੀਰਤਨ ਕਰਦੇ ਨੇ। ਆਪਾਂ ਕਿੰਨੇ ਭਾਗਾਂ ਵਾਲੇ ਹਾਂ, ਇਹੋ ਜਿਹੇ ਗੁਰਸਿੱਖਾਂ ਦੇ ਦਰਸ਼ਨ ਕਰ ਰਹੇ ਹਾਂ। ਖੈਰ ਮੈਂ ਬਹੁਤਾ ਸਮਾਂ ਨਹੀਂ ਲਾਉਣਾ, ਸਮਾਂ ਸਾਡਾ ਹੋ ਗਿਆ ਹੈ। ਅੱਗੇ ਦੱਸਣਾ ਕੀਤਾ, ਪ੍ਰਵਾਨ ਗਣੀ ਸਹੀ ਹੈ ਸਫਲ ਤਿਨਾਂ ਕੇ ਕਾਮਾ, ਮੇਰੇ RAM ਹਰ ਜਨ ਕੇ ਹਉ ਬਲ ਜਾਈ। ਕਹਿੰਦੇ ਇਹੋ ਜਿਹੇ ਰੱਬ ਦੇ ਪਿਆਰਿਆਂ ਤੇ ਮੈਂ ਕੁਰਬਾਨ ਹੋ ਜਾਵਾਂ, ਬਲਿਹਾਰੇ ਜਾਵਾਂ। ਸੱਚਮੁੱਚ ਜਦੋਂ ਗੁਰਸਿੱਖ ਕਹਿੰਦੇ ਨੇ ਕਿ ਮਹਾਂਪੁਰਸ਼ਾਂ ਦਾ ਕੀਰਤਨ ਸੁਣਿਆ ਸੀ, ਮਹਾਂਪੁਰਸ਼ ਡਬਈ ਵਰਗੇ ਮੁਲਕਾਂ 'ਚ ਵੀ ਅੰਮ੍ਰਿਤ ਛਕਾਇਆ, ਜਿੱਥੇ ਆਪਾਂ ਆਪਣੇ ਕੌਮ ਦੀ ਗੱਲ ਨਹੀਂ ਕਰ ਸਕਦੇ, ਆਪਣੇ ਪ੍ਰਚਾਰ ਦੀ ਗੱਲ ਨਹੀਂ ਕਰ ਸਕਦੇ। ਕਿਸੇ ਨੇ ਮਹਾਂਪੁਰਸ਼ਾਂ ਦੀ ਸ਼ਿਕਾਇਤ ਵੀ ਕਰਤੀ ਸੀ ਕਿ ਸਾਡੇ ਧਰਮ ਦੇ ਖਿਲਾਫ ਪ੍ਰਚਾਰ ਕਰਦੇ ਨੇ। ਜਦੋਂ ਬਾਬਾ ਜੀ ਸ਼ਿਕਾਇਤ ਹੋਈ, ਇੱਕ ਭਾਊ ਨਾਂ ਕਰਕੇ ਗੁਰਸਿੱਖ ਮਿਲਿਆ, ਕਹਿੰਦਾ ਮਹਾਂਪੁਰਸ਼ਾਂ ਨੇ ਮੇਰੀ ਡਿਊਟੀ ਲਾਈ ਕਿ ਤੁਸੀਂ ਜਾਓ, ਜਾ ਕੇ ਇੱਥੇ ਦੇ ਜੋ ਸ਼ੇਖ ਹਨ ਉਹਨਾਂ ਨੂੰ ਮਿਲਣਾ ਕਰੋ। ਕਹਿੰਦੇ ਜਦੋਂ ਅਸੀਂ ਮਿਲੇ, ਉਹਨਾਂ ਦਾ ਪਹਿਲਾ ਹੀ ਕਹਿੰਦੇ ਪਹਿਲਾ ਹੀ ਉੱਤਰ ਸੀ ਕਿ ਤੁਹਾਡੇ ਮੁਲਕ ਵਿੱਚ ਜਾ ਕੇ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰੀਏ, ਤੁਸੀਂ ਕਰਨ ਦਿਓਗੇ, ਕਰਨ ਦਿਓਗੇ? ਉਹ ਲੱਗਾ ਕਹਿਣ, ਮੈਂ ਲੱਗਾ ਕਹਿਣ ਕਿ ਅੰਮ੍ਰਿਤ ਦੀ ਗੱਲ ਕੀਤੀ ਮਹਾਂਪੁਰਸ਼ਾਂ ਨੇ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ। ਖੈਰ ਸਾਰਾ ਫੈਸਲਾ ਹੋਇਆ। ਮੇਰੇ ਕਹਿਣ ਤੋਂ ਬਾਅਦ ਇਹੋ ਜਿਹੇ ਮੁਲਕਾਂ ਦੇ ਵਿੱਚ ਜਾ ਕੇ ਅੰਮ੍ਰਿਤ ਛਕਾਉਣਾ, ਇਹੋ ਜਿਹੇ ਮੁਲਕਾਂ ਜਾ ਕੇ ਆਪਣੇ ਧਰਮ ਦੀ ਗੱਲ ਕਰਨੀ, ਇਹ ਸਿਰਫ ਸੰਤ ਕਰ ਸਕਦੇ ਨੇ, ਮਹਾਂਪੁਰਸ਼ ਕਰ ਸਕਦੇ ਨੇ, ਰੱਬ ਦੇ ਪਿਆਰੇ ਕਰ ਸਕਦੇ ਨੇ। ਨਹੀਂ ਤਾਂ ਬੰਦਾ ਡਰਦਾ ਭੈ ਦੇ ਵਿੱਚ ਇੱਥੇ ਨਹੀਂ ਗੱਲ ਕਰਦਾ, ਦੇਸਾਂ ਪ੍ਰਦੇਸਾਂ 'ਚ ਭਾਈ ਸਾਹਿਬ ਜਾਂਦੇ ਨੇ। ਖੈਰ ਮੈਂ ਟਾਈਮ ਬਹੁਤਾ ਲਾਵਾਂ। ਕੇਸਾਂ ਕਾ ਕਰ ਚਵਰ ਢਲਾਵਾਂ, ਚਰਨ ਧੂੜ ਮੁਖ ਲਾਈ, ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਸੋ ਇਹਨੇ ਬੋਲ ਕਰੋ ਪ੍ਰਵਾਨ। ਅਸੀਂ ਸੰਤ ਬਾਬਾ ਮੋਹਨ ਸਿੰਘ ਜੀ ਜੋ ਮੌਜੂਦਾ ਮਹਾਂਪੁਰਸ਼ ਨੇ ਭੇਵੇ ਵਾਲੇ, ਉਹਨਾਂ ਵੱਲੋਂ ਹਾਜ਼ਰੀ ਲਵਾਉਣ ਵਾਸਤੇ ਆਏ ਹਾਂ। ਤੇ ਸੰਤ ਬਾਬਾ ਨਛੱਤਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਭਾਈ ਸਾਨੂੰ ਸਮਾਂ ਬਖਸ਼ਿਆ। ਅਸੀਂ ਇਹਨਾਂ ਦੇ ਰਿਣੀ ਹਾਂ, ਆਪਣਾ ਸੀਸ ਇਹਨਾਂ ਦੇ ਚਰਨਾਂ 'ਚ ਰੱਖਦੇ ਹਾਂ ਤਾਂ ਕਿ ਸਾਧ ਸੰਗਤ ਜੋ ਸਮਾਂ ਹੁੰਦਾ ਨਹੀਂ, ਬੁਲਾਰੇ ਕਿੰਨੇ ਬੈਠੇ ਨੇ, ਕਿੰਨੇ ਮਹਾਂਪੁਰਸ਼ ਆਏ ਨੇ, ਫਿਰ ਵੀ ਅਸੀਂ ਧੰਨਵਾਦੀ ਹਾਂ। ਸਾਨੂੰ ਨਿਮਾਣਿਆਂ ਜਾਨੂੰ ਮਹਾਂਪੁਰਸ਼ ਸਾਡੇ ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ ਸੱਚਖੰਡ ਨੂੰ, ਜਿਨ੍ਹਾਂ ਮਹਾਂਪੁਰਸ਼ਾਂ ਨੇ ਸਿੱਖੀ ਦਾ ਪ੍ਰਚਾਰ ਬੜੀ ਜੁਰਤ ਨਾਲ ਕੀਤਾ, ਦਸਵੇਂ ਗ੍ਰੰਥ ਦੀ ਗੱਲ ਕੀਤੀ ਮਹਾਂਪੁਰਸ਼ਾਂ ਨੇ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਕਿੱਥੋਂ ਮਾਸ ਬਾਰੇ ਗੱਲ ਕੀਤੀ, ਬਾਬਾ ਜੀ ਨੇ ਬੜੇ ਪ੍ਰਵਚਨ ਕੀਤੇ। ਖੈਰ ਮੈਂ ਬਹੁਤੀ ਦੂਰ ਨਹੀਂ ਜਾਣਾ ਚਾਹੁੰਦਾ। ਹੋਈਆਂ ਭੁੱਲਾਂ ਦੀ ਮਾਫੀ, ਕੋਈ ਸ਼ਬਦ ਕੋਈ ਬਾਣੀ ਦਾ ਅੱਖਰ ਆਪ ਜੀ ਦੇ ਸਾਧ ਸੰਗਤ ਜੀ ਕਈ ਵਾਰੀ ਤੁਹਾਡੇ ਬੱਚੇ ਨੇ ਨਿਕਲ ਜਾਂਦਾ ਹੈ। ਸੰਗਤਾਂ ਰੱਬ ਦਾ ਰੂਪ ਹੈ, ਸੰਗਤਾਂ ਜ਼ਰੂਰ ਮਾਫ ਕਰਨਗੀਆਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸੰਤ ਬਾਬਾ ਸੁਰਜਣ ਸਿੰਘ ਜੀ, ਜੋ ਭੇਵੇ ਵਾਲੇ ਮਹਾਂਪੁਰਖਾਂ ਦੇ ਅਸਥਾਨ ਤੋਂ ਰੋਪੜ ਫੂਲ ਤੋਂ ਆਏ ਨੇ। ਰੋਮ ਰੋਮ ਕਰਕੇ ਧੰਨਵਾਦ, ਜੀ ਆਇਆਂ ਨੂੰ। ਨਾਲ ਹੀ ਸੰਤ ਬਾਬਾ ਚਰਨਜੀਤ ਸਿੰਘ ਜੀ ਫੂਲ ਤੋਂ ਆਏ, ਉਹਨਾਂ ਦਾ ਵੀ ਧੰਨਵਾਦ। ਸਮੁੱਚੇ ਜਥੇ ਦਾ ਧੰਨਵਾਦ, ਜੀ ਆਇਆਂ ਨੂੰ। ਸੋ ਹੁਣ ਬੇਨਤੀ ਹੈ ਸਤਿਕਾਰਯੋਗ ਸੰਤ ਗਿਆਨੀ ਹਰਭਜਨ ਸਿੰਘ ਜੀ ਢੁੱਡੀ ਕੇ ਵਾਲੇ ਮਹਾਂਪੁਰਖ।